ਸੰਗਤਾਂ ਨੂੰ ਬੇਨਤੀ, ਮਦਦ ਕਰਨਗੇ ਤੇਰੀ ਹੈ।
ਮੈਥੋਂ ਪੁੱਤ ਇਹਦੀ ਔਖ ਨਹੀਂ ਦੇਖੀ ਜਾਂਦੀ।
ਚੁੱਪ ਕਰ ਜਾ ਬੇਬੇ।
ਕੋਈ ਨਾ, ਕੋਈ ਨਾ ਬੇਬੇ,
ਚੁੱਪ ਬੇਬੇ, ਠੀਕ ਹੋ ਜਾਊਗਾ, ਕੋਈ ਗੱਲ ਨਹੀਂ।
ਕੋਈ ਨਾ, ਕੋਈ ਨਾ।
ਰੋ
ਜੇ ਮਦਦ ਨਹੀਂ ਨਾ ਕਰ ਸਕਦੇ ਤਾਂ ਵੀਡੀਓ ਨੂੰ share ਜ਼ਰੂਰ ਕਰ ਦਿਓ। ਆਹ ਭਰਾ ਇੱਕ ਹਨਾ, ਇਹਨੂੰ ਬੁਖਾਰ ਚੜਿਆ ਸੀ ਤੇ ਬਾਪੂ ਇਹਨੂੰ ਕੀ ਕੀ ਗੱਲਬਾਤ ਹੋਈ ਸੀ, ਦੱਸੀ ਮਾੜੀ ਕਰਾਂ।
ਬੁਖਾਰ ਹੋਇਆ ਸੀਗਾ ਜੀ, ਬੁਖਾਰ ਤੋਂ ਦਿਮਾਗੀ ਟੈਨਸ਼ਨ ਲੈ ਗਿਆ।
ਹਾਂ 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 ਹਾਂ
ਬਾਕੀ ਸੈੱਲ ਸੁੱਲ ਵੀ ਘਟ ਗਏ ਸੀਗੇ ਜੀ।
ਅੱਛਾ। ਤੇ ਇਹ ਬਈ ਮ, ਭਰਾ ਇਦੂ ਬਾਅਦ ਵਿਚਾਰਾ ਬਹੁਤ ਮੰਨ ਲਓ ਤੰਗੀ ਆ ਭਰਾ, ਪਰਿਵਾਰ ਦਾ ਦੇਖ ਲਓ, ਘਰ ਦੇ ਹਾਲਾਤ ਦੇਖ ਲਓ ਬਾਈ, ਬਹੁਤ ਮਾੜੇ ਆ।
ਤੰਗੀ ਹੈ ਜੀ ਸਾਡੇ ਕੋਲ।
ਸਾਰੇ ਵੀਰਾਂ ਨੂੰ ਬੇਨਤੀ ਆ, ਠੀਕ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਜਿਹੜੀਆਂ ਵੀ ਸੰਸਥਾਵਾਂ ਇਹਨਾਂ ਦੀ ਮਦਦ ਕਰਨੀ ਚਾਹੁੰਦੀਆਂ, ਇਹਨਾਂ ਦਾ ਤਪਾ ਸ਼ਹਿਰ ਆ। ਤੇ ਬਾਪੂ ਕਿਹੜਾ ਏਰੀਆ ਪੈਂਦਾ ਇਹ?
ਬਾਜੀਗਰ ਬਸਤੀ ਹੈ।
ਬਾਜੀਗਰ ਬਸਤੀ। ਤੇ ਇਹਨਾਂ ਦਾ ਫੋਨ ਨੰਬਰ ਪਾ ਦਾਂਗੇ ਉੱਤੇ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਅਕਾਊਂਟ ਨੰਬਰ ਉੱਤੇ ਪਾਉਂਗਾ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਸਾਰੇ ਭਰਾਵਾਂ ਨੂੰ ਬੇਨਤੀ ਆ। ਇੱਕ ਦਾ- ਵਿਚਾਰੀ ਮਾਤਾ ਦੇਖ ਲਾ, ਇਹ ਰੋਈ ਜਾਂਦੀ ਸੀ। ਭਰਾਵੋ, ਸਾਰਿਆਂ ਨੇ ਵੱਧ ਤੋਂ ਵੱਧ ਮਦਦ ਕਰਨੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰਨਾ ਤਾਂ ਕਿ ਇਹ ਭਰਾ ਦਾ ਇਲਾਜ ਹੋ ਸਕੇ। ਇਹ ਵਿਚਾਰਾ ਹਨਾ, ਇਹਦੀ ਕੋਈ ਸੁੱਧ ਬੁੱਧ ਹੀ ਨਹੀਂ ਹੈਗੀ ਹਨਾ, ਇਹਨੂੰ ਚਾਹ ਵੀ ਵਿਚਾਰੇ ਨੂੰ ਬੈਠੇ ਨੂੰ ਆ ਬਾਪੂ ਹੁਣ ਪਈ ਜਾਂਦਾ ਸੀ, ਇਹਨਾਂ ਦੇ ਘਰੇ ਆਏ ਸੀ ਇੱਧਰ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ। ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ, ਵਿਚਾਰੇ ਮਸਾਂ ਟਾਈਮ ਪਾਸ ਗੁਜ਼ਾਰਾ ਕਰਦੇ ਆ ਆਪਣਾ ਹਨਾ। ਤੇ
ਅਸੀਂ ਤਾਂ ਜੀ ਤੀਹ ਹਜ਼ਾਰ ਰੁਪਈਆ ਅੱਜੋਂ ਪਹਿਲਾਂ ਲਾ ਲਿਆ।
ਹਾਂ, ਬਾਪੂ ਕਹਿੰਦਾ ਪੈਸੇ ਇਲਾਜ ਤੇ ਬਹੁਤ ਲੱਗੀ ਜਾਂਦੇ ਨੇ, ਪਰ ਇੰਨੇ ਜੋਗੇ ਹੈ ਨਹੀਂ ਸੀ।
ਚੱਲ ਕੋਈ ਨਹੀਂ ਬਾਪੂ, ਟੈਨਸ਼ਨ ਨਾ ਲੈ।
ਜੇ ਅਮ, ਮਦਦ ਕਰੋਗੇ ਭਰਾਵੋ ਤਾਂ ਇਹ ਹੋਰ ਵੀ ਵੱਧ ਤੋਂ ਵੱਧ ਇਲਾਜ ਆ ਜਿਹੜਾ ਇਹ ਆਪਣਾ ਕਰਵਾ ਸਕਦੇ ਨੇ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਨਾ ਤਾਂ ਵੀਡੀਓ ਨੂੰ share ਕਰ ਦਿਓ ਤੇ ਨਾਲੇ ਭਰਾ ਦੀ ਥੋੜੇ ਥੋੜੇ ਦਸ ਦਸ ਵੀਹ ਵੀਹ ਰੁਪਏ ਜਿੰਨੇ ਵੀ ਤੁਸੀਂ ਪਾ ਸਕਦੇ ਹੋ ਨਾ, ਸਾਰੇ ਜਾਣੇ ਮਦਦ ਕਰ ਸਕੀਏ ਤਾਂ ਕਿ ਇਹ ਭਰਾ ਆਪਣੇ ਪੈਰਾਂ ਸਿਰ ਖੜਾ ਹੋ ਸਕੇ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਸਾਰੇ ਜਾਣਿਆਂ ਨੂੰ ਬੇਨਤੀ ਆ ਵੀ ਅਹ, ਸਾਰੇ ਜਾਣੇ ਮਦਦ ਜ਼ਰੂਰ ਕਰਿਓ ਤਾਂ ਕਿ ਇਹ ਭਰਾ ਆਪਣੇ ਪੈਰਾਂ ਸਿਰ ਹੋ ਸਕੇ ਹਨਾ। ਧੰਨਵਾਦ ਜੀ।